ਪਰਹੇਜ਼ ਨਹੀਂ ਕਰਨਾ। ਉਹਨੇ ਇਹ ਨਹੀਂ ਵੇਖਣਾ ਕਿ ਤਾਕਤ ਕਿਹੜੀ ਹੈ, ਉਹਨੇ ਇਹ ਵੇਖਣਾ ਕਿ ਮੇਰਾ ਗੁਰੂ ਕਿਹੜੀ ਗੱਲੋਂ ਖੁਸ਼ ਹੁੰਦਾ ਹੈ। ਜੇ ਚੌ ਵਰਨਾਂ ਨੂੰ ਸਾਂਝੀ ਉਪਦੇਸ਼ ਦੀ ਗੱਲ ਹੋਈ ਹੈ ਤੇ ਜਾਤ ਪਾਤ ਤੋਂ ਉੱਚੇ ਉੱਠਣ ਦੀ ਗੱਲ ਹੋਈ ਹੈ, ਤੇ ਜੇ ਗੁਰੂ ਦੇ ਸਿੱਖ ਹੋ ਤੇ ਭਾਈ ਫਿਰ ਇਸ ਗੱਲ ਤੇ ਪਹਿਰਾ ਦਿਓ। ਇਸ ਲਈ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਪੰਜਾਬ ਦੀ ਭਾਈਚਾਰਕ ਸਾਂਝ ਦਾ, ਦੇਸ਼ ਦੀ ਭਾਈਚਾਰਕ ਸਾਂਝ ਵਾਸਤੇ ਜੋ ਪਾਰਲੀਮੈਂਟ 'ਚ ਇਹਨਾਂ ਨੇ ਬੇਬਾਕੀ ਨਾਲ, ਬੜੀ ਦਲੇਰੀ ਨਾਲ ਇੱਕ ਪੰਜਾਬ ਦੀ ਧੀ ਹੁੰਦਿਆਂ ਜੋ ਜ਼ਿੰਮੇਵਾਰੀ ਨਿਭਾਈ ਆ, ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਚੰਗੇ ਭਲੇ ਐਮਪੀ ਵੀ ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਲ ਹੋ ਗਏ। ਦੂਜਾ ਜਿਹੜਾ ਇੱਕ ਬਹੁਤ ਵੱਡਾ ਖਤਰਨਾਕ ਦੇਸ਼ ਦੀ ਸਰਕਾਰ ਵੱਲੋਂ ਅਗਲੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਤੁਹਾਨੂੰ ਪਤਾ ਕਿ ਜਿੰਨੇ ਵੀ ਫੰਡ ਸੂਬਿਆਂ ਤੋਂ ਕਲੈਕਟ ਹੁੰਦੇ ਆ ਟੈਕਸ ਦੇ ਰਾਹੀਂ, ਇਹ ਸੈਂਟਰ ਸਰਕਾਰ ਲੈ ਜਾਂਦੀ ਹੈ ਔਰ ਫੇਰ ਆਪਦੀ ਮਨਮਰਜ਼ੀ ਨਾਲ ਉਹ ਪੈਸੇ ਵਰਤ ਸੈਂਟਰ ਸੂਬਿਆਂ ਨੂੰ ਦਿੰਦੀ ਹੈ। ਸਾਧ ਸੰਗਤ ਜੀ, ਇੱਕ ਨਵੀਂ ਪ੍ਰਪੋਜ਼ਲ ਵਨ ਨੇਸ਼ਨ ਵਨ ਪੋਲ ਦੀ ਤਾਂ ਚੱਲ ਰਹੀ ਹੈ, ਇੱਕ ਇਹ ਵੀ ਚੱਲ ਰਹੀ ਹੈ ਕਿ ਡੀਲਿਮਿਟੇਸ਼ਨ ਕਰਾਓ ਤੇ 850 ਜਾਂ ਪਤਾ ਨਹੀਂ ਕਿੰਨੇ ਮੈਂਬਰ ਪਾਰਲੀਮੈਂਟ, ਕਿੰਨੇ ਜੀ, 846 ਜਾਂ ਪਤਾ ਨਹੀਂ ਕਿੰਨੇ, ਹਾਂਜੀ, 848 ਮੈਂਬਰ ਪਾਰਲੀਮੈਂਟ ਬਣਾ ਦਿਓ। ਤੁਸੀਂ ਹੈਰਾਨ ਹੋਵੋਗੇ, ਹਾਲੇ ਤਾਂ 543 ਚੋਂ ਆਪਾਂ 13, ਤੇ ਜਦੋਂ 846 ਜਾਂ 43 ਕਰਤੇ ਉਦੋਂ ਸਾਡੀ ਗਿਣਤੀ 18 ਰਹਿ ਜਾਣੀ ਹੈ, ਮਤਲਬ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਜਾਣੀ ਹੈ। ਤੇ ਜਦ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਗਈ ਤੇ ਪਾਰਲੀਮੈਂਟ 'ਚ ਤੁਹਾਡੀ ਕਿਸੇ ਨੇ ਸੁਣਨੀ ਹੈ ਕਿ ਨਹੀਂ ਸੁਣਨੀ, ਇਹਦਾ ਅੰਦਾਜ਼ਾ ਆਪ ਲਾ ਲਓ। ਸਾਡੇ ਸਤਿਕਾਰਯੋਗ ਤਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇਕੱਤਰਤਾ ਕੀਤੀ ਔਰ ਇਸ ਗੱਲ ਨੂੰ ਆਧਾਰ ਬਣਾਇਆ ਕਿ ਜੇ ਇਹ ਕੁਛ ਸੈਂਟਰ ਦੀ ਸਰਕਾਰ ਕਰਨ ਲੱਗ ਪਈ ਤੇ ਕਈ ਸੂਬਿਆਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਔਰ ਸਾਧ ਸੰਗਤ ਜੀ, ਸਾਨੂੰ ਵੀ ਇਸ ਗੱਲ ਤੇ ਧਿਆਨ ਦਿੰਦਿਆਂ ਅੱਜ ਤੋਂ ਇਹ ਗੱਲ ਬੁਲੰਦ ਕਰਨੀ ਚਾਹੀਦੀ, ਜੇ ਦੇਸ਼ ਦੀ ਲਈ ਸਭ ਤੋਂ ਵੱਧ ਕੁਰਬਾਨੀ ਕੋਈ ਸੂਬਾ ਦਿੰਦਾ ਜਾਂ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਕੋਈ ਵੱਧ ਯੋਗਦਾਨ ਪਾਉਂਦਾ ਜਾਂ ਮਾਨਵਤਾ ਖਾਤਰ ਜੇ ਸਭ ਤੋਂ ਮੂਹਰੇ ਹੋ ਕੇ ਕੋਈ ਲੜਾਈ ਲੜਦਾ ਤੇ ਉਦੋਂ ਪੰਜਾਬੀ ਚੇਤੇ ਆਉਂਦਾ। ਤੇ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਦੀ ਗਿਣਤੀ ਮਿੰਤੀ ਕਰਨੀ ਹੁੰਦੀ ਆ, ਉਦੋਂ ਤੁਹਾਨੂੰ ਪੱਗ ਵਾਲਾ ਝੂੰਡ ਤੁਹਾਡੇ ਧਿਆਨ ਚੋਂ ਵਿਸਰ ਜਾਂਦਾ। ਇਸ ਲਈ ਉਹਦੇ ਖਿਲਾਫ ਵੀ ਸਾਰੀ ਪਾਰਟੀਆਂ ਦੇ ਨਾਲ ਸੰਪਰਕ ਕਰਕੇ ਜਿਹੜੇ ਨਵੇਂ ਪ੍ਰਧਾਨ ਸਾਹਿਬ ਬਣਨਗੇ, ਉਸ ਏਜੰਡੇ ਨੂੰ ਬੜੇ ਤਗੜੇ ਹੋ ਕੇ ਲੈ ਕੇ ਚੱਲਿਓ, ਨਹੀਂ ਤਾਂ ਪੰਜਾਬ ਦੀ ਆਵਾਜ਼ ਦੇਸ਼ 'ਚ ਫਿਰ ਹੋਰ ਮੱਧਮ ਪਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਕੈਨੇਡਾ 'ਚ ਤੁਹਾਡੀ percentage number of member parliament ਵੱਧ ਹੋਣਗੇ, ਉੱਥੇ 350 ਚੋਂ 15 ਬਣ ਜਾਂਦੇ ਆ, ਤੇ ਇੱਥੇ ਹਾਲਾਤ ਇਹ ਹੋ ਜੂ ਕਿ 850 ਚੋਂ 18 ਵੀ ਨਹੀਂ ਬਣਿਆ ਕਰਦੇ। ਇਸ ਲਈ ਇਹ ਸਾਜ਼ਿਸ਼ਾਂ ਤੋਂ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸਾਧ ਸੰਗਤ ਜੀ, ਗੱਲਾਂ ਤਾਂ ਬੜੀਆਂ ਨੇ, ਮਗਰ ਮੈਂ ਹੁਣ ਗੱਲ ਘਟਾਈ ਦਿੰਦਾ, ਕਿਉਂਕਿ ਮੈਂ ਫਿਰ ਗੱਲ ਕਰਦਾ ਕਰਦਾ ਸਮਾਂ ਬੜਾ ਲੈ ਜਾਊਂਗਾ ਤੇ ਕਈਆਂ ਨੇ ਮਹਿਸੂਸ ਕਰਨਾ। ਜਿਹੜੀ ਗੱਲ ਮੈਂ ਅਗਲੀ ਕਹਿਣ ਲੱਗਿਆ ਕਿ ਇਹ ਵੈਸੇ ਤਾਂ ਰੌਲਾ ਕਾਂਗਰਸ 'ਚ ਵੀ ਪੈ ਗਿਆ, ਔਰ ਮੈਂ ਵੇਖ ਰਿਹਾ ਸੀਗਾ ਸੁੱਖੀ ਰੰਧਾਵਾ, ਦੱਸਾਂ ਚੀਮਾ ਸਾਹਿਬ, ਤੁਸੀਂ ਵੀ ਐਵੇਂ ਦਿਲ ਨੂੰ ਲਾ ਜਾਂਦੇ ਉਹਦੀ ਗੱਲ, ਉਹ ਤੁਹਾਡੇ ਅੰਦਰੂਨੀ ਮਾਮਲਿਆਂ 'ਚ ਚਿੱਠੀ ਲਿਖਣ ਲੱਗ ਪਿਆ, ਕਿਉਂਕਿ ਉਹਨੂੰ ਤਾਂ ਅੱਗੇ ਉਹਦੇ ਪ੍ਰਧਾਨ ਨੇ ਕਹਿਤਾ ਰਾਜੇ ਵੜਿੰਗ ਨੂੰ ਕਿ ਇਹ ਬਾਜਵਾ, ਇਹ ਸੁੱਖੀ, ਤੁਸੀਂ ਤਾਂ 70 72 ਦੇ ਹੋ ਗਏ ਹੋ, ਤੁਹਾਡਾ ਸਮਾਂ ਤਾਂ ਲੰਘ ਗਿਆ। ਆਪਦੀ ਉਮਰ ਵੀ ਦੱਸਦਾ ਸੀ। ਹੁਣ ਉੱਥੇ ਵੀ ਨਾ ਉਹਦਾ ਦਖਲ ਚੱਲੇ, ਇੱਥੇ ਵੀ ਨਾ ਕੋਈ ਉਹਦੀ ਸੁਣੇ, ਤੇ ਉਹਦੇ ਥੋੜੇ ਨਾ ਮਾਨਸਿਕ ਹਾਲਾਤ ਵੱਲ ਝਾਤੀ ਮਾਰੋ ਕਿ ਉਹਨੂੰ ਪ੍ਰੋਬਲਮ ਕੀ ਆਈ ਹੈ। ਕਿ ਉੱਥੇ ਵੀ ਰਾਜਾ ਵੜਿੰਗ ਜਿਹੜਾ ਪੀਪੀਸੀਸੀ ਦਾ ਪ੍ਰਧਾਨ ਹੈ, ਉਹ ਕਹੀ ਜਾਂਦਾ ਕਿ ਤੁਹਾਡੀ ਕਹਾਣੀ ਮੁੱਕ ਗਈ, ਹੁਣ ਕੰਮ ਕੋਈ ਹੋਰ ਲੱਭ ਲਓ। ਮੈਨੂੰ ਲੱਗਦਾ ਉਹਨਾਂ ਦੀ ਤਾਂ ਕਹਿਣਾ ਤਾਂ ਨਹੀਂ ਚੱਲਦਾ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਮਗਰ ਉਹਨਾਂ ਨੂੰ ਯਾਦ ਕਰਾਈ ਜਾਂਦਾ ਕਿ ਹੁਣ ਅਗਲਾ ਦਰਵਾਜ਼ਾ ਨੇੜੇ ਆਉਂਦਾ ਜਾਂਦਾ, ਉਹਦਾ ਫਿਕਰ ਕਰੋ, ਇੱਧਰਲੇ ਦਰਵਾਜ਼ੇ ਦਾ ਘੱਟ ਕਰੋ। ਵੈਸੇ ਕਮਾਲ ਹੀ ਹੋ ਗਈ ਕਿ ਮੀਟਿੰਗ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਾਰੇ ਹੀ ਟਿੱਪਣੀਆਂ ਦੇਣ ਲੱਗ ਪਏ ਕਿ ਅੱਜ ਭਾਈ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੀਟਿੰਗ ਨਹੀਂ ਹੋਣੀ ਚਾਹੀਦੀ। ਸੁੱਖੀ ਰੰਧਾਵਾ ਜੀ ਇੰਨਾ ਸੱਜਣ ਕੁਮਾਰ ਵੇਲੇ ਬੋਲ ਪੈਂਦੇ, ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਜਿਹੜਾ ਇਹ ਦੇਸ਼ ਦੀ ਸਰਕਾਰ ਨੇ ਵਕਫ ਬੋਰਡ ਦਾ ਜਿਹੜਾ ਬਿੱਲ ਪਾਸ ਕੀਤਾ ਔਰ ਜਿਸ ਤਰੀਕੇ ਨਾਲ ਮਾਈਨੋਰਿਟੀਜ਼ ਨੂੰ ਟਾਰਗੇਟ ਕਰਨ ਦੀ ਗੱਲ ਕੀਤੀ ਆ, ਉੱਥੇ ਜੋ ਭਾਸ਼ਣ ਭਾਵੇਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਇਕੱਲੇ ਸੀ, ਇਹ ਨਹੀਂ ਕਿ ਮੇਰੇ ਸਤਿਕਾਰਯੋਗ ਭੈਣ ਜੀ ਆ ਮੈਂ ਤਾਂ ਕਹਿ ਰਿਹਾ, ਮੇਰੀ ਤੇ ਇਹਨਾਂ ਦੀ ਗੱਲ ਘੱਟ ਹੀ ਹੁੰਦੀ ਆ, ਅੱਜ ਮੈਂ ਦੱਸਣ ਲੱਗਿਆ ਇਹਨਾਂ ਨੂੰ। ਉਹ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਭਾਵੇਂ 543 ਜਾਂ 45 ਐਮਪੀ ਅਗਲੇ ਪਾਸੇ ਬੈਠਿਆ ਸੀ, ਇਹਨਾਂ ਨੇ ਕੱਲਿਆਂ ਨੇ ਉਹ ਆਵਾਜ਼ ਬੁਲੰਦ ਕੀਤੀ ਜੋ 500 ਤੋਂ ਵੱਧ ਐਮਪੀ ਨਹੀਂ ਕਰ ਸਕੇ।
ਔਰ ਸਾਧ ਸੰਗਤ ਜੀ, ਇਹ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ, ਤੇ ਫਿਰ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਾ ਹਟਿਓ, ਭਾਵੇਂ ਤੁਸੀਂ ਇਕੱਲੇ ਰਹਿ ਜਾਓ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ ਵੀ ਇਹੀ ਪਛਾਣ ਹੈ ਕਿ ਹੱਕ ਸੱਚ ਦੀ ਗੱਲ ਕਰਨ ਤੋਂ ਉਸਨੇ ਗੁਰੇਜ਼ ਨਹੀਂ ਕਰਨਾ। ਉਹਨੇ ਇਹ ਨਹੀਂ ਵੇਖਣਾ ਕਿ ਤਾਕਤ ਕਿਹੜੀ ਹੈ, ਉਹਨੇ ਇਹ ਵੇਖਣਾ ਕਿ ਮੇਰਾ ਗੁਰੂ ਕਿਹੜੀ ਗੱਲੋਂ ਖੁਸ਼ ਹੁੰਦਾ। ਜੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ ਤੇ ਜਾਤ ਪਾਤ ਤੋਂ ਉੱਚੇ ਉੱਠਣ ਦੀ ਗੱਲ ਹੋਈ ਹੈ, ਤੇ ਜੇ ਗੁਰੂ ਦੇ ਸਿੱਖ ਹੋ ਤੇ ਭਾਈ ਫਿਰ ਇਸ ਗੱਲ ਤੇ ਪਹਿਰਾ ਦਿਓ। ਇਸ ਲਈ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਪੰਜਾਬ ਦੀ ਭਾਈਚਾਰਕ ਸਾਂਝ ਦਾ, ਦੇਸ਼ ਦੀ ਭਾਈਚਾਰਕ ਸਾਂਝ ਵਾਸਤੇ ਜੋ ਪਾਰਲੀਮੈਂਟ 'ਚ ਇਹਨਾਂ ਨੇ ਬੇਬਾਕੀ ਨਾਲ, ਬੜੀ ਦਲੇਰੀ ਨਾਲ ਇੱਕ ਪੰਜਾਬ ਦੀ ਧੀ ਹੁੰਦਿਆਂ ਜੋ ਜ਼ਿੰਮੇਵਾਰੀ ਨਿਭਾਈ ਆ, ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਚੰਗੇ ਭਲੇ ਐਮਪੀ ਵੀ ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਲ ਹੋ ਗਏ। ਦੂਜਾ ਜਿਹੜਾ ਇੱਕ ਬਹੁਤ ਵੱਡਾ ਖਤਰਨਾਕ ਦੇਸ਼ ਦੀ ਸਰਕਾਰ ਵੱਲੋਂ ਅਗਲੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਤੁਹਾਨੂੰ ਪਤਾ ਕਿ ਜਿੰਨੇ ਵੀ ਫੰਡ ਸੂਬਿਆਂ ਚੋਂ ਕਲੈਕਟ ਹੁੰਦੇ ਆ ਟੈਕਸ ਦੇ ਰਾਹੀਂ, ਇਹ ਸੈਂਟਰ ਸਰਕਾਰ ਲੈ ਜਾਂਦੀ ਹੈ ਔਰ ਫੇਰ ਆਪਦੀ ਮਨਮਰਜ਼ੀ ਨਾਲ ਉਹ ਪੈਸੇ ਵਰਤ ਸੈਂਟਰ ਸੂਬਿਆਂ ਨੂੰ ਦਿੰਦੀ ਹੈ। ਸਾਧ ਸੰਗਤ ਜੀ, ਇੱਕ ਨਵੀਂ proposal one nation one poll ਦੀ ਤਾਂ ਚੱਲ ਰਹੀ ਹੈ, ਇੱਕ ਇਹ ਵੀ ਚੱਲ ਰਹੀ ਹੈ ਕਿ ਡੀਲਿਮਿਟੇਸ਼ਨ ਕਰਾਓ ਤੇ 850 ਜਾਂ ਪਤਾ ਨਹੀਂ ਕਿੰਨੇ ਮੈਂਬਰ ਪਾਰਲੀਮੈਂਟ, ਕਿੰਨੇ ਜੀ, 846 ਜਾਂ ਪਤਾ ਨਹੀਂ ਕਿੰਨੇ, ਹਾਂਜੀ, 848 ਮੈਂਬਰ ਪਾਰਲੀਮੈਂਟ ਬਣਾ ਦਿਓ। ਤੁਸੀਂ ਹੈਰਾਨ ਹੋਵੋਗੇ, ਹਲੇ ਤਾਂ 543 ਚੋਂ ਆਪਾਂ 13, ਤੇ ਜਦੋਂ 846 ਜਾਂ 43 ਕਰਤੇ ਉਦੋਂ ਸਾਡੀ ਗਿਣਤੀ 18 ਰਹਿ ਜਾਣੀ ਹੈ, ਮਤਲਬ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਜਾਣੀ ਹੈ। ਤੇ ਜਦ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਗਈ ਤੇ ਪਾਰਲੀਮੈਂਟ 'ਚ ਤੁਹਾਡੀ ਕਿਸੇ ਨੇ ਸੁਣਨੀ ਹੈ ਕਿ ਨਹੀਂ ਸੁਣਨੀ, ਇਹਦਾ ਅੰਦਾਜ਼ਾ ਆਪ ਲਾ ਲਓ। ਸਾਡੇ ਸਤਿਕਾਰਯੋਗ ਤਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇਕੱਤਰਤਾ ਕੀਤੀ ਔਰ ਇਸ ਗੱਲ ਨੂੰ ਆਧਾਰ ਬਣਾਇਆ ਕਿ ਜੇ ਇਹ ਕੁਛ ਸੈਂਟਰ ਦੀ ਸਰਕਾਰ ਕਰਨ ਲੱਗ ਪਈ ਤੇ ਕਈ ਸੂਬਿਆਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਔਰ ਸਾਧ ਸੰਗਤ ਜੀ, ਸਾਨੂੰ ਵੀ ਇਸ ਗੱਲ ਤੇ ਧਿਆਨ ਦਿੰਦਿਆਂ ਅੱਜ ਤੋਂ ਇਹ ਗੱਲ ਬੁਲੰਦ ਕਰਨੀ ਚਾਹੀਦੀ, ਜੇ ਦੇਸ਼ ਦੀ ਲਈ ਸਭ ਤੋਂ ਵੱਧ ਕੁਰਬਾਨੀ ਕੋਈ ਸੂਬਾ ਦਿੰਦਾ ਜਾਂ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਕੋਈ ਵੱਧ ਯੋਗਦਾਨ ਪਾਉਂਦਾ ਜਾਂ ਮਾਨਵਤਾ ਖਾਤਰ ਜੇ ਸਭ ਤੋਂ ਮੂਹਰੇ ਹੋ ਕੇ ਕੋਈ ਲੜਾਈ ਲੜਦਾ, ਤੇ ਉਦੋਂ ਪੰਜਾਬੀ ਚੇਤੇ ਆਉਂਦਾ। ਤੇ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਦੀ ਗਿਣਤੀ ਮਿੰਤੀ ਕਰਨੀ ਹੁੰਦੀ ਆ, ਉਦੋਂ ਤੁਹਾਨੂੰ ਪੱਗ ਵਾਲਾ ਕਿਉਂ ਤੁਹਾਡੇ ਧਿਆਨ ਚੋਂ ਵਿਸਰ ਜਾਂਦਾ। ਇਸ ਲਈ ਉਹਦੇ ਖਿਲਾਫ ਵੀ ਸਾਰੀ ਪਾਰਟੀਆਂ ਦੇ ਨਾਲ ਸੰਪਰਕ ਕਰਕੇ ਜਿਹੜੇ ਨਵੇਂ ਪ੍ਰਧਾਨ ਸਾਹਿਬ ਬਣਨਗੇ, ਉਸ ਏਜੰਡੇ ਨੂੰ ਬੜੇ ਤਗੜੇ ਹੋ ਕੇ ਲੈ ਕੇ ਚੱਲਿਓ, ਨਹੀਂ ਤਾਂ ਪੰਜਾਬ ਦੀ ਆਵਾਜ਼ ਦੇਸ਼ 'ਚ ਫਿਰ ਹੋਰ ਮੱਧਮ ਪਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਕੈਨੇਡਾ 'ਚ ਤੁਹਾਡੀ percentage number of member parliament ਵੱਧ ਹੋਣਗੇ, ਉੱਥੇ 350 ਚੋਂ 15 ਬਣ ਜਾਂਦੇ ਆ, ਤੇ ਇੱਥੇ ਹਾਲਾਤ ਇਹ ਹੋ ਜੂ ਕਿ 850 ਚੋਂ 18 ਵੀ ਨਹੀਂ ਬਣਿਆ ਕਰਦੇ। ਇਸ ਲਈ ਇਹ ਸਾਜ਼ਿਸ਼ਾਂ ਤੋਂ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸਾਧ ਸੰਗਤ ਜੀ, ਗੱਲਾਂ ਤਾਂ ਬੜੀਆਂ ਨੇ, ਮਗਰ ਮੈਂ ਹੁਣ ਗੱਲ ਘਟਾਈ ਦਿੰਦਾ, ਕਿਉਂਕਿ ਮੈਂ ਫਿਰ ਗੱਲ ਕਰਦਾ ਕਰਦਾ ਸਮਾਂ ਬੜਾ ਲੈ ਜਾਊਂਗਾ ਤੇ ਕਈਆਂ ਨੇ ਮਹਿਸੂਸ ਕਰਨਾ। ਜਿਹੜੀ ਗੱਲ ਮੈਂ ਅਗਲੀ ਕਹਿਣ ਲੱਗਿਆ ਕਿ ਇਹ ਵੈਸੇ ਤਾਂ ਰੌਲਾ ਕਾਂਗਰਸ 'ਚ ਵੀ ਪੈ ਗਿਆ, ਔਰ ਮੈਂ ਵੇਖ ਰਿਹਾ ਸੀਗਾ ਸੁੱਖੀ ਰੰਧਾਵਾ, ਦੱਸਾਂ ਚੀਮਾ ਸਾਹਿਬ, ਤੁਸੀਂ ਵੀ ਐਵੇਂ ਦਿਲ ਨੂੰ ਲਾ ਜਾਂਦੇ ਉਹਦੀ ਗੱਲ, ਉਹ ਤੁਹਾਡੇ ਅੰਦਰੂਨੀ ਮਾਮਲੇ 'ਚ ਚਿੱਠੀ ਲਿਖਣ ਲੱਗ ਪਿਆ, ਕਿਉਂਕਿ ਉਹਨੂੰ ਤਾਂ ਅੱਗੇ ਉਹਦੇ ਪ੍ਰਧਾਨ ਨੇ ਕਹਿਤਾ ਰਾਜੇ ਵੜਿੰਗ ਨੂੰ ਕਿ ਇਹ ਬਾਜਵਾ, ਇਹ ਸੁੱਖੀ, ਤੁਸੀਂ ਤਾਂ 70 72 ਦੇ ਹੋ ਗਏ ਹੋ, ਤੁਹਾਡਾ ਸਮਾਂ ਤਾਂ ਲੰਘ ਗਿਆ। ਆਪਦੀ ਉਮਰ ਵੀ ਦੱਸਦਾ ਸੀ। ਹੁਣ ਉੱਥੇ ਵੀ ਨਾ ਉਹਦਾ ਦਖਲ ਚੱਲੇ, ਇੱਥੇ ਵੀ ਨਾ ਕੋਈ ਉਹਦੀ ਸੁਣੇ, ਤੇ ਉਹਦੇ ਥੋੜੇ ਨਾ ਮਾਨਸਿਕ ਹਾਲਾਤ ਵੱਲ ਝਾਤੀ ਮਾਰੋ ਕਿ ਉਹਨੂੰ ਪ੍ਰੋਬਲਮ ਕੀ ਆਈ ਹੈ। ਕਿ ਉੱਥੇ ਵੀ ਰਾਜਾ ਵੜਿੰਗ ਜਿਹੜਾ ਪੀਪੀਸੀਸੀ ਦਾ ਪ੍ਰਧਾਨ ਹੈ, ਉਹ ਕਹੀ ਜਾਂਦਾ ਕਿ ਤੁਹਾਡੀ ਕਹਾਣੀ ਮੁੱਕ ਗਈ, ਹੁਣ ਕੰਮ ਕੋਈ ਹੋਰ ਲੱਭ ਲਓ। ਮੈਨੂੰ ਲੱਗਦਾ ਉਹਨਾਂ ਦੀ ਤਾਂ ਕਹਿਣਾ ਤਾਂ ਨਹੀਂ ਚਾਹੀਦਾ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਮਗਰ ਉਹਨਾਂ ਨੂੰ ਯਾਦ ਕਰਾਈ ਜਾਂਦਾ ਕਿ ਹੁਣ ਅਗਲਾ ਦਰਵਾਜ਼ਾ ਨੇੜੇ ਆਉਂਦਾ ਜਾਂਦਾ, ਉਹਦਾ ਫਿਕਰ ਕਰੋ, ਇੱਧਰਲੇ ਦਰਵਾਜ਼ੇ ਦਾ ਘੱਟ ਕਰੋ। ਵੈਸੇ ਕਮਾਲ ਹੀ ਹੋ ਗਈ ਕਿ ਮੀਟਿੰਗ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਾਰੇ ਟਿੱਪਣੀਆਂ ਦੇਣ ਲੱਗ ਪਏ ਕਿ ਅੱਜ ਭਾਈ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੀਟਿੰਗ ਨਹੀਂ ਹੋਣੀ ਚਾਹੀਦੀ। ਸੁੱਖੀ ਰੰਧਾਵਾ ਜੀ ਇਹਨਾਂ ਸੱਜਣ ਕੁਮਾਰ ਵੇਲੇ ਬੋਲ ਪੈਂਦੇ, ਜਾਂ ਇੰਨਾ ਕੁਛ ਜਗਦੀਸ਼ ਟਾਈਟਲਰ ਵੇਲੇ ਬੋਲ ਪੈਂਦੇ, ਜਾਂ ਇੰਨਾ ਕੁਛ ਇੰਦਰਾ ਗਾਂਧੀ ਜਾਂ ਰਾਜੀਵ ਗਾਂਧੀ ਵਾਸਤੇ ਬੋਲ ਪੈਂਦੇ, ਜਿਹਨੇ ਕਿਹਾ ਸੀ ਜਦੋਂ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿਲਦੀ ਹੈ, ਨਸਲ ਕੁਸ਼ੀ ਲਈ ਉਹਨੂੰ ਜਾਇਜ਼ ਠਹਿਰਾਇਆ ਸੀ। ਇਸ ਅਟੈਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਇਜ਼ ਠਹਿਰਾਇਆ ਸੀ, ਉਦੋਂ ਨਾ ਸੁੱਖੀ ਬੋਲਿਆ। ਇਸ ਲਈ ਨਾ ਬੋਲਦਾ ਇਹ ਆਪ ਦੇ ਲੈਵਲ ਤੇ ਨਹੀਂ ਇਹਨੂੰ ਕੋਈ ਬੁਲਾਉਂਦਾ, ਕਿ ਰਲ ਕੇ ਖੇਡਣ ਵਾਲੇ ਲੋਕ ਨੇ। ਪਰ ਕਮਾਲ ਦੀ ਗੱਲ ਹੈ ਕਿ ਅੱਜ ਚਾਵਲਾ ਜੀ ਮੈਨੂੰ ਵਿਖਾਈ ਜਾਂਦੇ ਸੀ ਚੰਦੂ ਮਾਜਰਾ ਸਾਹਿਬ ਦਾ ਬਿਆਨ, ਉਹ ਕਹਿੰਦਾ ਮੈਂ ਸੁੱਖੀ ਨਾਲ ਸਹਿਮਤ ਹਾਂ। ਚੰਦੂ ਮਾਜਰਾ ਸਾਹਿਬ ਇਹ ਕਹਿਣਾ ਤਾਂ ਨਹੀਂ ਚਾਹੀਦਾ, ਤੁਸੀਂ ਕਈਆਂ ਨਾਲ ਸਹਿਮਤ ਹੋ ਜਾਂਦੇ ਹੋ ਮਿੰਟੋ ਮਿੰਟ। ਨਾ ਕਰੋ ਇਹ ਜੀ ਪੋਲਿਟਿਕਸ ਭਾਈ, ਇਕੱਠੇ ਹੋਣ ਦੀ ਲੋੜ ਹੈ। ਔਰ ਅੱਜ ਮੈਂ ਇੱਕ ਗੱਲ ਕਹਿਣ ਲੱਗਿਆ, ਤੁਸੀਂ ਭਾਵੇਂ ਤੁਸੀਂ ਹਿੰਮਤ ਨਹੀਂ ਕਰਦੇ ਬੋਲਣ ਵੇਲੇ, ਤੁਸੀਂ ਚੀਮਾ ਸਾਹਿਬ ਮਿੱਠੀਆਂ ਮਿੱਠੀਆਂ ਗੱਲਾਂ ਤੇ ਬੜਾ ਜ਼ੋਰ ਦਿੰਦੇ ਤੁਸੀਂ ਤੇ ਗਰੇਵਾਲ ਸਾਹਿਬ, ਥੋੜਾ ਗੱਲ ਹੋਰ ਵੀ ਕਰ ਲਿਆ ਕਰੋ, ਸਿਰ ਜੋੜਨ ਵਾਲੀ ਵੀ ਕਰ ਲਿਆ ਕਰੋ ਤੇ ਕੋਈ ਗੱਲ ਸੱਚੀ ਸੁੱਚੀ ਵੀ ਕਰ ਲਿਆ ਕਰੋ। ਆ ਸਾਡੇ ਇੱਥੇ ਮੈਂ ਤਾਂ ਕਹੂੰਗਾ ਕੋਈ ਬੇਨਤੀ ਪੱਤਰ ਦਿੱਤਾ ਜਾਵੇ ਅਕਾਲ ਤਖਤ ਸਾਹਿਬ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਕਾਲ ਤਖਤ ਸਾਹਿਬ ਤੇ ਜੋ ਸੇਵਾ ਲੱਗੀ ਅਸੀਂ ਸਾਰਿਆਂ ਨੇ ਕੀਤੀ, ਔਰ ਉਹਦੇ 'ਚ ਕਈ ਸਾਡੇ ਸਾਥੀ ਸਨ, ਮੈਂ ਉਹਨਾਂ ਦਾ ਨਾਮ ਕੀ ਲੈਣਾ ਤੁਸੀਂ ਜਾਣਦੇ ਹੀ ਹੋ। ਮੈਨੂੰ ਅੱਜ ਤੱਕ ਨਹੀਂ ਸਮਝ ਆਈ ਜਿਨ੍ਹਾਂ ਨੇ ਆਪ ਉਸ ਬਾਬੇ ਦੇ ਦਰਸ਼ਨ ਵੀ ਕੀਤੇ, ਉਹਦੇ ਅੱਗੇ ਹੱਥ ਜੋੜ ਕੇ ਵੀ ਖਲੋਤੇ ਸਨ ਤੇ ਇਹ ਕਹਿੰਦੇ ਸੀ ਉਹ ਜੋ ਕੰਮ ਕਰਦੇ ਆ ਉਹ ਠੀਕ ਕਰਦੇ ਆ, ਪਟਿਆਲੇ ਤੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਲੀਡਰ ਨੇ, ਉਹਨਾਂ ਨੂੰ ਤਾਂ ਸਜ਼ਾ ਕੋਈ ਲਾਈ ਨਹੀਂ। ਸਾਡੇ ਵਰਗੇ ਜਿਹਨੇ ਕਦੇ ਉਹਦਾ ਮੂੰਹ ਤੱਕ ਨਾ ਵੇਖਿਆ ਹੋਵੇ, ਸਾਨੂੰ ਸਜ਼ਾ ਲੱਗੀ। ਮੈਂ ਆਪਦੀ ਇਸ ਗੱਲ ਦਾ ਦੁੱਖ ਨਹੀਂ ਮੈਨੂੰ, ਗੁਰੂ ਸਾਹਿਬ ਜੀ ਦੀ ਤਾਂ ਜਿੰਨੀ ਸੇਵਾ ਕਰਨ ਦਾ ਮੌਕਾ ਮਿਲ ਜੇ ਸਾਡਾ ਭਲਾ ਹੀ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਮਗਰ ਇਹ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਿਹਾ ਪੱਖਪਾਤ ਕਰਨਾ ਬਣਦਾ ਸੀ ਜੇ ਤੁਸੀਂ ਗੁਰੂ ਦੇ ਦਰ ਤੇ ਬੈਠੇ? ਔਰ ਵੱਡੀ ਗੱਲ, ਅੱਧਾ ਮੈਨੂੰ ਉਸ ਦਿਨ ਮਹਿਸੂਸ ਹੋਇਆ, ਮਗਰ ਮੈਂ ਚੁੱਪ ਕਰਕੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਸੀ, ਮੈਂ ਕਿਹਾ ਨਹੀਂ ਮਨਾ, ਇਹ ਰੱਬ ਦੀ ਰਜ਼ਾ ਕਰ ਲੈ ਭਾਈ, ਜੋ ਹੁਕਮ ਹੁੰਦਾ। ਮੈਨੂੰ ਦੁੱਖ ਉਸ ਦਿਨ ਹੋਇਆ ਜਿਸ ਦਿਨ jathedar ਸਾਹਿਬ ਇੱਕ ਨੇ ਉਹ ਗਾਲਾਂ ਵੀ ਕੱਢਦੇ ਆ ਤੇ ਕਹਿੰਦਾ ਇਹ ਸਾਡੀ ਭਾਸ਼ਾ। ਮੈਨੂੰ ਤਾਂ ਇਹ ਸਮਝ ਆਉਂਦੀ ਹੈ jathedar ਸਾਹਿਬਾਨ ਦੀ ਭਾਸ਼ਾ ਹੋਵੇ ਰੱਬ ਦੀ, ਗੱਲ ਕਰੇ ਉਹ ਰੱਬ ਦੀ, ਗੱਲ ਕਰੇ ਉਹ ਗੁਰੂ ਨਾਲ ਜੋੜਨ ਦੀ, ਤੇ ਹਰ ਗੁਰੂ ਦਾ ਸਿੱਖ ਇਸ ਗੱਲ ਦਾ ਸਤਿਕਾਰ ਕਰੂ। ਤੇ ਫੇਰ ਮੇਰੇ ਮਨ ਤੇ ਹਲੇ ਉਹ ਸਵਾਲ ਨਹੀਂ ਮੁੱਕੇ ਸਨ। ਅਗਲੇ ਦਿਨ ਮੈਂ ਵੇਖਿਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਜੱਜ ਸਾਹਿਬ ਸਨ, ਪਰਚੀ ਉਹ ਕਢਾ ਰਹੇ ਕਟਵਾਉਣ ਦੇ ਸੀ। ਸਭ ਤੋਂ ਪਹਿਲੀ ਪਰਚੀ ਸ਼ਾਇਦ ਉਹਨਾਂ ਦੀ ਸੀ। ਇਹ ਤਾਂ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜੱਜ ਵੀ ਵਕੀਲ ਵੀ ਬਾਕੀ ਅਸੀਂ ਤਾਂ ਗੁਨਾਹਗਾਰ ਸੀ ਨਾ, ਨਾਲ ਉਹਨਾਂ ਨੂੰ ਸਜ਼ਾ ਵੀ ਲਾਈ ਤੇ ਫਿਰ ਉਹਨਾਂ ਨਾਲ ਜਾ ਕੇ ਖਲੋ ਵੀ ਗਏ, ਤੇ ਫਿਰ ਤਾਂ ਇਹ ਪੱਖਪਾਤ। ਇਸ ਲਈ ਮੈਂ ਬੇਨਤੀ ਕਰਦਾ ਕਿ ਗੁਰੂ ਲੋਕਾਂ ਦੀ ਆਸਥਾ ਬੜੀ ਜੁੜੀ ਹੈ ਤਖਤ ਸਾਹਿਬ ਨਾਲ, ਔਰ ਇਸ ਤਖਤ ਸਾਹਿਬ ਗੁਰੂ ਸਾਹਿਬ ਦੇ ਇਸ ਦਰ ਤੋਂ ਇਹ ਜਿਹਾ ਪੱਖਪਾਤੀ ਕੋਈ ਬੰਦਾ ਬੈਠੇ ਆ ਕੇ, ਉਹ ਬਰਦਾਸ਼ਤ ਕਰਨਾ ਮੁਸ਼ਕਿਲ ਹੈ। ਔਰ ਮੈਂ ਇੱਕ ਫੋਟੋ ਹੋਰ ਮੇਰੇ ਚੇਤੇ ਆਉਂਦੀ ਹੈ ਬੋਲਦਿਆਂ, ਮੈਨੂੰ ਪਤਾ ਅੱਜ ਮੈਂ ਬੋਲ ਬਾਲ ਕੇ ਜਿਹੜਾ ਗਿਆ ਮੇਰੇ ਤਾਂ ਦੋ ਚਾਰ ਹੋਰ ਚਿੰਬੜ ਜਾਣੇ, ਮੈਂ ਵੀ ਮਹਿਸੂਸ ਕਰਦਾ ਜਿੱਥੇ 10 ਹੈ ਤੇ ਇੱਕ ਦੋ ਹੋਰ ਸਹੀ। ਜਾ ਕੇ ਇੱਕ ਦਿੱਲੀ ਦਾ ਲੀਡਰ ਹੈ ਜੀ, ਉਹ ਸਰੋਪਾ ਪਾਉਣ ਡਿਆ। ਹੁਣ ਪਤਾ ਸਾਨੂੰ ਸਮਝ ਆਈ ਵੀ ਹੁਣ ਤੁਹਾਨੂੰ ਦਿੱਲੀ ਦਾ ਕਿਹੜਾ ਲੀਡਰ, ਨਾਂ ਲਵਾਂ ਕਿ ਸਮਝ ਆ ਗਈ ਕੀ ਹੈ ਜੀ? ਆਹੋ, ਅੱਛਾ, ਹੈ ਕਿਹੜੀ ਪਾਰਟੀ ਦਾ? ਬੀਜੇਪੀ। ਹਾਲੇ ਉਹਦੀ ਤਨਖਾਹ ਦਾ ਤਾਂ ਮੈਨੂੰ ਪਤਾ ਨਹੀਂ ਲੱਗਿਆ, ਆਇਆ ਉਹ ਵੀ ਸੀ, ਉਹ ਵੀ ਉਸ ਵੇਲੇ ਬੜਾ ਤਗੜਾ ਪਾਵਰਫੁਲ ਓਐਸਡੀ ਸੀ ਤੇ ਆਇਆ ਉਹ ਵੀ ਸੀ। ਉਹਨੂੰ ਉਦੋਂ ਤਾਂ ਕੱਢਤਾ ਪਤਲੀ ਗਲੀ ਚੋਂ ਕਿ ਤੂੰ ਭਾਈ ਬਾਪ ਲਾਂਭੇ ਹੋ ਜਾ, ਮਗਰ ਉਹਦਾ ਫੈਸਲਾ ਨਹੀਂ ਹਲੇ ਹੋਇਆ ਕਿ ਉਦੋਂ ਕੀ ਉਹਦੇ ਵਾਸਤੇ ਅੱਗੇ ਕੀ ਆ। ਤੇ ਜਿਹੜਾ ਤਨਖਾਹੀਆ ਹੋਇਆ ਹੋਵੇ, ਕੋਈ jathedar ਜਾ ਕੇ ਉਹਦਾ ਸਨਮਾਨ ਕਰੇ ਜਾਂ ਉਹ ਤੋਂ ਸਨਮਾਨ ਲਵੇ, ਕੀ ਇਹਦੇ ਨਾਲ ਕੀ ਇਹ ਠੀਕ ਹੈ ਜੀ? ਫਿਰ ਮੈਂ ਅਗਲੀ ਗੱਲ ਪੁੱਛਦਾ ਕਿ ਜੀਹਤੋਂ ਸਨਮਾਨ ਲੈਂਦੇ ਸੋ ਨਾ, ਉਹਦੀ ਪਾਰਟੀ ਹੈ ਜਿਹੜਾ ਹੁਣ ਵਕੀਲ ਸਾਹਿਬ ਤੁਹਾਨੂੰ ਢਾਂਡਾ ਸਾਹਿਬ ਪਤਾ ਹੋਣਾ ਕਿ ਜਿਹੜਾ ਬਾਬੇ ਦਾ ਜਿਹਦਾ ਰੌਲੇ ਕਰਕੇ ਸਾਰਿਆਂ ਨੂੰ ਸਜ਼ਾ ਮਿਲੀ, ਉਹਨੂੰ ਕਿੰਨੀ ਵਾਰੀ ਪਰੋਲ ਮਿਲ ਗਈ? ਹੁਣ 14ਵੀਂ ਵਾਰੀ ਜਾਂ 15ਵੀਂ? ਹਾਂਜੀ, ਕਿਹੜੀ? ਚਲੋ ਪਤਾ ਨਹੀਂ, ਹਿਸਾਬ ਕਿਤਾਬ ਹੀ ਨਹੀਂ ਰਹਿ ਗਿਆ। ਹਾਂਜੀ, ਉਹਨੂੰ ਲਿਆਉਂਦਾ ਕੌਣ ਹੈ ਬਾਰ ਬਾਰ ਬਾਹਰ? ਬੰਦੀ ਸਿੰਘ ਤਾਂ ਆਉਂਦੇ ਨਹੀਂ, ਬੰਦੀ ਸਿੰਘਾਂ ਦੀ ਤਾਂ ਇੱਕ ਪਰੋਲ ਨਹੀਂ ਜੇ ਆਉਂਦੇ ਤੇ ਘੰਟੇ ਦੀ ਪਰੋਲ ਮਿਲਦੀ ਆ। ਮੈਂ jathedar ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰੋਪਾ ਪਾਉਣ ਲੱਗੇ ਜਾਂ ਪਵਾਉਣ ਵੇਲੇ ਜਿਹੜੀ ਸਾਨੂੰ ਫਸੀਲ ਤੋਂ ਗੱਲ ਕਹੀ ਸੀ ਉਹ ਨਾ ਚੇਤੇ ਆਈ? ਔਰ ਅੱਜ ਮੈਂ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕਰਦਾ, ਐਵੇਂ ਨਾ ਤੁਸੀਂ ਪ੍ਰਧਾਨ ਤੁਹਾਡੇ ਚੋਂ ਇੱਕ ਤਾਂ ਹੈ ਵੀ ਤਿੰਨ ਚਾਰ ਬਣਨਾ ਚਾਹੁੰਦੇ, ਮੈਂ ਨਾਂ ਤਾਂ ਕੀ ਲੈਣਾ, ਇੱਕ ਦੋ ਆਪਣੇ ਚੀਮਾ ਸਾਹਿਬ ਦੇ ਪੁਰਾਣੇ ਯਾਰ ਮਿੱਤਰ ਨੇ, ਇੱਕ ਅੱਧਾ ਮੇਰਾ, ਇੱਕ ਅੱਧਾ ਮੈਨੂੰ ਲੱਗਦਾ ਇੱਧਰ ਕੌਣ ਬੈਠਾ ਆ ਭੁੰਦੜ ਸਾਹਿਬ ਦੇ ਬੜਾ ਨੇੜੇ ਆ, ਚਾਰ ਪ੍ਰਧਾਨਗੀ ਦੇ ਅਹੁਦੇਦਾਰ। ਹਾਂਜੀ ਹਾਂਜੀ, ਨਹੀਂ ਸਾਰੇ ਹੀ ਨੇ ਜੀ, ਦਿਲ ਤਾਂ ਕਿਹਦਾ ਨਹੀਂ ਘਾਊ ਮਾਊ ਕਰਦਾ, ਸਾਰਿਆਂ ਦਾ ਕਰਦਾ। ਇਹ ਸਾਰੀ ਚਾਹਵਾਨ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਮੇਰੀ ਅੱਜ ਗੱਲਾਂ ਦਾ ਗੁੱਸਾ ਕਰ ਜਾਣਾ।
ਮਗਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾ 7 ਮੈਂਬਰੀ ਕਮੇਟੀ ਬਣੀ ਸੀ, ਇਹ 5 ਮੈਂਬਰੀ ਕੋਈ ਨਹੀਂ ਸੀ। ਆਪ ਦੇ ਲੈਵਲ ਤੇ ਨਾ ਹਰ ਗੱਲ ਨੂੰ ਮੋਡੀਫਾਈ ਕਰ ਦਿਆ ਕਰੋ। ਤੇ ਚਲੋ ਜੇ ਮੋਡੀਫਿਕੇਸ਼ਨ ਕਰ ਲਈ ਤੇ ਤੁਹਾਡਾ ਤਾਂ ਜਿਹੜੇ ਚੇਅਰਮੈਨ ਸਾਹਿਬ ਜਦ ਉਹੀ ਨਹੀਂ ਰਹੇ ਤੇ ਫਿਰ ਕਮੇਟੀ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਮਗਰ ਤੁਸੀਂ ਫੇਰ ਕਰ ਲਈ। ਮਗਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਫੈਸਲਾ ਕੀ ਸੀ ਕਿ ਭਾਈ ਆਪਦੇ ਆਪ ਦੇ ਚੁੱਲ੍ਹੇ ਸਮੇਟੋ। ਇਹ ਤਾਂ ਨਹੀਂ ਸੀ ਨਾ ਕਿ ਅੱਡ ਅੱਡ ਚੁੱਲ੍ਹੇ ਬਾਲ ਲਓ, ਕਿਉਂਕਿ ਜਦ ਅੱਡ ਅੱਡ ਚੁੱਲ੍ਹੇ ਬਾਲੋਗੇ ਤੇ ਫਿਰ ਕਿਸੇ ਨਾ ਕਿਸੇ ਦੇ ਹੱਥਾਂ ਤੇ ਤਾਂ ਖੇਡੋਗੇ ਨਾ, ਕਿਸੇ ਨਾ ਕਿਸੇ ਦਾ ਹੱਥ ਠੋਕਾ ਤਾਂ ਬਣੋਗੇ ਨਾ। ਔਰ ਕਦੇ ਆ ਬਿਆਨ ਸੁੱਖੀ ਦੇ, ਸੁਧਾਰੀਆਂ ਦੇ, ਜਿਹੜੇ ਕਦੇ ਨਾ ਸੁਧਰਨ ਵਾਲੇ, ਉਹਨਾਂ ਦੇ ਬਿਆਨ ਸਭ ਦੇ ਬਰਾਬਰ ਦੇ ਨੇ। ਮਗਰ ਮੈਂ ਆਪਦੀ, ਚਲੋ ਉਹਨਾਂ ਦੀ ਆਪਦੀ ਪੋਲਿਟਿਕਸ ਹੈ, ਮਗਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਜੀ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡੇ ਸਭ ਦੀ ਜ਼ਿੰਮੇਵਾਰੀ ਹੈ। ਔਰ ਇਹ ਜਿਹਾ ਕੋਈ ਕਦਮ ਨਾ ਚੁੱਕਿਆ ਜਾਵੇ, ਵਿਧੀ ਵਿਧਾਨ ਬਣੇ ਸੋ that ਕਿਸੇ ਦੇ ਮਨ 'ਚ ਕਿੰਤੂ ਪਰੰਤੂ ਪੈਦਾ ਨਾ ਹੋ ਸਕੇ, ਕੋਈ ਤੁਹਾਨੂੰ ਜਾਂ ਮੈਨੂੰ ਇਸ ਗੱਲ ਤੇ ਸਵਾਲ ਨਾ ਕਰੇ। ਇਹ ਸਾਰੀ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਨੌਜਵਾਨਾਂ ਨੂੰ ਵੀ ਕੋਈ ਮੌਕਾ ਮੂਕਾ ਥੋੜਾ ਵੱਧ ਦੇ ਦਿਓ। ਚੀਮਾ ਸਾਹਿਬ, ਮੈਂ ਆਪ ਦੀ ਗੱਲ ਨਹੀਂ ਕਰਦਾ, ਕਿਸੇ ਤੁਸੀਂ ਸਮਝੀ ਜੋ ਕਿਤੇ ਮੈਂ ਵੀ ਰਾਜੇ ਵੜਿੰਗ ਵਾਲਾ ਭਾਸ਼ਣ ਨਾ ਸਮਝ ਲਿਓ। ਮੈਂ ਤਾਂ ਦਰਮਿਆਨਿਆਂ 'ਚ ਹਾਂ, ਮੈਂ ਤਾਂ ਉਹ ਨੌਜਵਾਨ ਵੀ ਨਹੀਂ, ਮੈਂ ਤਾਂ ਇਹਨਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਹਲੇ ਇੱਕ ਵੀ ਧੌਲਾ ਨਹੀਂ ਆਇਆ। ਇਹ ਹਾਂਜੀ, ਇਹ ਜੀ ਹੌਲੀ ਹੌਲੀ ਪਤਾ ਲੱਗਦਾ ਕਿਹੜਾ ਨੌਜਵਾਨ ਕਿਹੋ ਜਿਹਾ। ਮੌਕਾ ਦੇਣਾ ਚਾਹੀਦਾ ਨੌਜਵਾਨਾਂ ਨੂੰ, ਮੌਕਾ ਨਹੀਂ ਦਿਓਗੇ ਤੇ jathedar ਜੀ ਪਛਤਾਓਗੇ। ਤੁਸੀਂ ਆਪਦੇ ਨਿਆਣੇ ਨੂੰ ਦਿੰਦੇ ਹੋ ਨਾ ਮੌਕਾ, ਆ ਬਸ। ਇਸ ਲਈ ਨੌਜਵਾਨਾਂ ਨੂੰ ਵੀ ਅੱਗੇ ਲਿਆਓ। ਔਰ ਦੂਜੀ ਗੱਲ ਜਿਹੜੀ ਵੱਡੀ ਗੱਲ ਹੈ, ਇੱਕ ਅੱਜ ਸਰਕਾਰ ਨੇ ਗੱਲ ਨਹੀਂ ਕੀਤੀ ਕਿਸਾਨੀ ਦੀ, ਕਿ ਜਿਹੜਾ ਆਮ ਆਦਮੀ ਪਾਰਟੀ ਨੇ ਪਹਿਲਾਂ ਦਾ ਧਰਨਾ ਲਵਾਇਆ, ਫਿਰ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਵੀ ਦਿੱਤੇ, ਫਿਰ ਉਹਨਾਂ ਨੂੰ ਕਿਹਾ ਮੌਜ ਨਾਲ ਬੈਠੋ, ਅਸੀਂ ਤੁਹਾਡੇ ਨਾਲ ਆ। ਪਤਾ ਨਹੀਂ ਸਾਲ ਬਾਅਦ ਕੀ ਚੱਕਰ ਪਿਆ, ਕਿਉਂਕਿ ਬਾਈ ਇਲੈਕਸ਼ਨ ਜੇ ਨਾ ਆਉਂਦੀ ਆ ਲੁਧਿਆਣੇ ਦੀ ਸੀਟ ਵਾਲੀ ਤੇ ਫੇਰ ਤਾਂ ਕਿਸਾਨਾਂ ਦੇ ਨਾਲ ਹੀ ਡਰਾਮਾ ਰਚੀ ਜਾਣਾ ਸੀ। ਮਗਰ ਜੇ ਇਲੈਕਸ਼ਨ ਆ ਗਈ ਤੇ ਫਿਰ ਉਹਨਾਂ ਨੂੰ ਕੱਲਾ ਕੁੱਟਿਆ ਨਹੀਂ, ਉਹਨਾਂ ਨੂੰ ਝੂਠੇ ਪਰਚੇ ਨਹੀਂ ਦਿੱਤੇ ਜਿਹੜੇ ਮੀਟਿੰਗਾਂ ਕਰਨ ਗਏ ਸਨ ਸੈਂਟਰ ਦੀ ਸਰਕਾਰ ਨਾਲ। ਤੁਸੀਂ ਤਾਂ ਕਹਿੰਦੇ ਸੀ ਲੜਾਈ ਸੈਂਟਰ ਨਾਲ ਹੈ, ਅਸੀਂ ਤੁਹਾਡੇ ਨਾਲ ਆ, ਤੇ ਫਿਰ ਕੀ ਹੋਇਆ ਉਸ ਲੜਾਈ 'ਚ? ਰਾਹ ਆਉਂਦਿਆਂ ਨੂੰ ਅੱਧੇ ਫੜ ਕੇ ਅੰਦਰ ਕਿਉਂ ਦੇ ਦਿੱਤੇ? ਅੱਜ ਹੁਣ ਹੌਲੀ ਹੌਲੀ ਬਾਹਰ ਆਉਂਦੇ। ਔਰ ਕੱਲੇ ਡਾਂਗਾਂ ਨਹੀਂ ਫੇਰੀਆਂ, ਉਹਨਾਂ ਦੀਆਂ ਟਰੈਕਟਰ, ਟਰਾਲੀਆਂ, ਜਿਹੜਾ ਵੀ ਸੰਦ ਸੀ ਸਭ ਚੋਰੀ ਕਰਕੇ ਲੈ ਗਏ। ਔਰ ਹਾਂਜੀ, ਆ ਐਮਐਲਏ ਲੈ ਗਿਆ ਲੜਦਾ ਆਪਣਾ ਝਿੰਜਰ ਕਿੱਥੇ ਆ ਜੀ? ਕੋਈ ਰਿਕਵਰੀ ਹੋਈ ਟਰਾਲੀ ਟਰੂਲੀ ਦੀ ਕਿ ਨਹੀਂ? ਸੱਤ ਝਾੜੂ ਫੜੇ, ਇਹ ਤਾਂ ਖਿੱਲਰ ਗਏ ਆ ਮੇਰਾ ਵੀਰ, ਮੈਂ ਟਰਾਲੀਆਂ ਦੀ ਗੱਲ ਕਰਦਾ। ਇਸ ਲਈ ਜੋ ਹਰਕਤ ਭਗਵੰਤ ਮਾਨ ਨੇ ਇਸ ਮਸਲੇ 'ਚ ਕੀਤੀ ਆ, ਉਹਦੀ ਵੀ ਘੋਰ ਨਿੰਦਿਆ ਹੋਣੀ ਚਾਹੀਦੀ ਕਿ ਪਹਿਲਾਂ ਕਿਸਾਨਾਂ ਦੇ ਨਾਲ ਖਲੋਣਾ, ਫਿਰ ਕਿਸਾਨਾਂ ਨੂੰ ਧੋਖਾ ਦੇਣਾ। ਅੱਜ ਇੰਡਸਟਰੀ ਨੂੰ ਉਦੋਂ ਧੋਖਾ ਦਿੱਤਾ, ਅੱਜ ਇੰਡਸਟਰੀ ਦੀ ਲੋੜ ਪੈ ਗਈ ਤੇ ਕਹਿੰਦੇ ਅਸੀਂ ਤੁਹਾਡੇ ਨਾਲ ਆ, ਜਿਹਨੂੰ ਮਰਜ਼ੀ ਪਿੰਡਾਂ ਦੇ ਲੋਕਾਂ ਨੂੰ ਡਾਂਗਾਂ ਮਰਵਾ ਦਿਓ। ਇਹ ਜੀ ਪੋਲਿਟਿਕਸ ਨੇ ਪੰਜਾਬ ਦਾ ਨੁਕਸਾਨ ਕਰਨਾ, ਭਲਾ ਨਹੀਂ ਕਰਨਾ। ਦੂਜੀ, ਅੱਜ ਕੱਲ੍ਹ ਇੱਕ ਨਵੀਂ ਪੋਲਿਟਿਕਸ ਚੱਲ ਪਈ ਆ, ਸਕੂਲਾਂ ਦੀ ਕ੍ਰਾਂਤੀ ਲਿਆਉਂਦੇ, ਕਹਿਣਾ ਤਾਂ ਨਹੀਂ ਚਾਹੀਦਾ, ਉਹ ਵੀ ਨਹੀਂ ਸਮਝ ਆ ਰਹੀ ਸਕੂਲਾਂ ਦੀ ਕ੍ਰਾਂਤੀ ਆ ਰਹੀ ਹੈ ਕਿ ਪਖਾਨਿਆਂ ਦੀ ਕ੍ਰਾਂਤੀ ਆਉਂਦੀ। ਰੌਲਾ ਇਸ ਗੱਲ ਤੋਂ ਪੈ ਗਿਆ ਕਿ ਪਖਾਨਿਆਂ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਇਹਨੇ ਨੀਂਹ ਪੱਥਰ ਤੇ ਉਦਘਾਟਨ ਕਰਤਾ। ਇੱਕ ਆ ਲੁਧਿਆਣੇ ਵਾਲਾ ਹੀ ਹੈ ਜੀ, ਵੈਸੇ ਲੁਧਿਆਣੇ ਵਾਲਿਆਂ ਨੇ ਸਾਰਿਆਂ ਨੇ ਚੰਦ ਵੱਖਰੀ ਚੜਾਏ ਹੋਏ। ਉਹ ਪਿਓ ਦੇ ਪੁੱਤ ਨੇ ਹਾਲੇ ਖੁੱਲਿਆ ਵੀ ਨਹੀਂ ਸੀ ਪਖਾਨਾ, ਦਰਵਾਜ਼ੇ ਵੀ ਨਹੀਂ ਲੱਗੇ, ਕੁਝ ਹੋਇਆ ਨਹੀਂ, ਬਾਹਰ ਜਾ ਕੇ ਨੀਂਹ ਪੱਥਰ ਰੱਖ ਕੇ ਲਾਲ ਪਰਦੇ ਲਾ ਕੇ ਉਦਘਾਟਨ ਕਰ। ਇੱਕ ਉਹ ਸਾਡੇ ਵਾਲਾ ਟਮਾਟਰ ਮੰਤਰੀ ਆ, ਉਹਨੇ ਰਾਸ਼ਟਰ ਗਾਨ ਦਾ ਹੀ ਅਪਮਾਨ ਕਰਤਾ, ਉਹ ਰਾਸ਼ਟਰ ਗਾਨ ਵਿੱਚੋਂ ਕੱਢਤਾ, ਕਿਉਂਕਿ ਨੀਂਹ ਪੱਥਰ ਥਾਂ ਲਾਉਣ ਦੀ ਥਾਂ ਨਹੀਂ ਲੱਭਦੀ ਸੀ ਤੇ ਵਿੱਚ ਨੀਂਹ ਪੱਥਰ ਠੋਕ। ਭਾਈ ਇਹ ਜੀ ਕ੍ਰਾਂਤੀ ਦੀ ਲੋੜ ਨਹੀਂ, ਨਾ ਸਕੂਲਾਂ 'ਚ ਟੀਚਰ ਨਾ ਕੁਛ, ਬੜਾ ਬੁਰਾ ਹਾਲ ਹੈ। ਅਗਲਾ ਇੱਕ ਨਸ਼ੇ ਵਾਲਾ, ਦੇਖੋ ਕੌਣ ਨਸ਼ੇ ਦਾ ਕਹਿੰਦਾ ਕੰਮ ਦੂਰ ਕਰਨਾ, ਭਗਵੰਤ ਮਾਨ ਜਿਹੜਾ ਸਭ ਤੋਂ ਵੱਡਾ ਨਸ਼ੇ, ਜਿਹਦੀ ਇੱਕ ਵਾਰੀ ਨਹੀਂ 10 ਵਾਰੀ ਖਬਰ ਲੱਗਦੀ ਹੈ ਕਿ ਭਾਈ ਨਸ਼ੇ ਦੇ ਚੂਰ ਕਰਕੇ ਜਰਮਨੀ ਦਾ ਜਹਾਜ਼ ਨਹੀਂ ਚੜਿਆ, ਨਸ਼ੇ ਦੇ ਜ਼ੋਰ ਕਰਕੇ ਪਾਰਲੀਮੈਂਟ 'ਚ ਸਪੀਕਰ ਪ੍ਰਧਾਨ ਪਾਰਲੀਮੈਂਟ ਦਾ ਪੁੱਛ ਰਿਹਾ ਕਿ ਅੱਜ ਪੀ ਕੇ ਆਏ ਹੋ ਕਿ ਐਵੇਂ ਆ ਗਏ ਹੋ। ਪ੍ਰਧਾਨ ਮੰਤਰੀ ਸਵਾਲ ਕਰੇ ਕਿ ਭਾਈ ਇਹਦਾ ਚੈੱਕ ਕਰਾ ਲਿਓ, ਉਹਨੇ ਖਾਧੀ ਪੀਤੀ ਚ ਹੈ ਕਿ ਵਾਕਈ ਮੁੱਦਾ ਚੁੱਕਣਾ ਚਾਹੁੰਦਾ, ਉਹ ਨਸ਼ੇ ਦਾ ਅਭਿਆਨ ਚਲਾਓ। ਇਸ ਲਈ ਜੋ ਹਾਲਾਤ ਪੰਜਾਬ ਦੇ ਨੇ, ਆ ਕਾਲੀਆ ਸਾਹਿਬ ਦੇ ਘਰ ਤੇ ਅਟੈਕ, ਪੁਲਿਸ ਥਾਣਿਆਂ ਤੇ ਅਟੈਕ, ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਨੇ, ਭਾਈ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਇਹ ਬਾਰਡਰ ਦਾ ਸੂਬਾ ਸ਼ਾਂਤੀ ਰਹੂ ਤੇ ਫੇਰ ਮਸਲਾ ਚੱਲੂ। ਚਲੋ ਮੈਨੂੰ ਹੱਥ ਮਾਰੀ ਜਾਂਦੇ ਆ, ਮੈਂ ਬਹਿ ਜਾਂਦਾ ਚੀਮਾ ਸਾਹਿਬ, ਇਹ ਤੁਸੀਂ ਵੀ ਸਪੀਕਰ ਛੱਡਦੇ ਨਹੀਂ ਮੇਰੇ ਵੇਲੇ ਤੁਸੀਂ, ਮੈਨੂੰ ਪਤਾ ਜੀ ਮੈਂ ਪੜ੍ਹ ਦੂੰ ਮਤਾ। ਤੁਸੀਂ ਤਾਂ ਇੰਨੇ ਚਿਰ ਦਾ ਸਪੀਕਰ ਫੜਿਆ, ਮੈਂ ਤਾਂ ਕਦੇ ਨਹੀਂ ਹੱਥ ਮਾਰਿਆ ਇੱਧਰ। ਤੁਹਾਡਾ ਫਰਜ਼ ਬਣਦਾ ਥਾਪੀ ਦੇਣੀ ਹੋਰ ਚੱਲ, ਤੁਸੀਂ ਹੋਰ ਪਾਸੇ ਨੂੰ ਕਰੀ ਜਾਂਦੇ। ਚਲੋ ਮੈਂ ਹੁਣ ਗੱਲ ਹੀ ਮੁਕਾ ਦਿੰਦਾ। ਮੈਂ ਤਾਂ ਥੋੜੀ ਖੁੱਲ ਕੇ ਗੱਲ ਕਰਦਾ ਸੀ ਜੀ ਕਿ ਪਤਾ ਨਹੀਂ ਮੈਂ ਸਰਨਾ ਸਾਹਿਬ ਤਾਂ ਆਈ ਵਾਰੇ ਕਾਲੇ ਪਏ ਸੀ। ਸਰਨਾ ਸਾਹਿਬ ਤੁਹਾਡਾ ਨਾਮ ਲੈਤਾ, ਇਸ਼ਾਰਾ ਤਾਂ ਪਿੱਛੋਂ ਹੈ, ਸਰਨੇ ਦਾ ਇਸ਼ਾਰਾ ਕਿੱਥੇ ਚੀਮਾ ਸਮਝਦਾ। ਚਲੋ ਮੈਂ ਬੈਠਣ ਲੱਗਿਆ ਜੀ, ਵੈਸੇ ਮੈਂ ਬੈਠਣ ਹੀ ਲੱਗਿਆ। ਮੈਂ ਤਾਂ ਤਾਂ ਚੀਮਾ ਸਾਹਿਬ ਗੱਲ ਕਰਦਾ ਸੀ ਖੁੱਲ ਕੇ ਕਿ ਮੈਨੂੰ ਤਾਂ ਠੋਕਣ ਵਾਲੇ ਵੈਸੇ ਹੀ ਭਗਵੰਤ ਮਾਨ ਦਾ ਜ਼ੋਰ ਲੱਗਿਆ ਹੋਇਆ। ਮੈਂ ਪਤਾ ਨਹੀਂ ਹੈ ਕਿੰਨੇ ਦਿਨਾਂ ਦਾ ਗਾਹਕ, ਪਤਾ ਨਹੀਂ ਸਾਲ ਕੱਢਣਾ, ਦੋ ਕੱਢਣੇ, ਤਿੰਨ।